ਸਤਿ ਸ਼੍ਰੀ ਅਕਾਲ ਦੋਸਤੋ, ਚੈਨਲ News Update Punjab ਦੇਖ ਰਹੇ ਸਾਰੇ ਸਰੋਤਿਆਂ ਨੂੰ ਜੀ ਆਇਆਂ ਨੂੰ ਜੀ। ਸ਼ੁਰੂਆਤ ਕਰਦੇ ਹਾਂ, ਵੱਡੀ ਖਬਰ ਆ ਰਹੀ ਹੈ ਹੁਣੇ ਹੁਣੇ ਏਅਰਪੋਰਟ ਤੋਂ ਆਈ ਵੱਡੀ ਮਾੜੀ ਖਬਰ। ਖਬਰ ਨੂੰ ਅੰਤ ਤੱਕ ਦੇਖਣਾ, ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਤੁਹਾਡਾ ਇੱਕ ਇੱਕ ਲਾਈਕ ਸਾਡੇ ਲਈ ਬਹੁਤ ਹੀ ਜ਼ਿਆਦਾ ਮੋਟੀਵੇਸ਼ਨ ਦਾ ਕੰਮ ਕਰਦਾ। ਸ਼ੁਰੂਆਤ ਕਰਦੇ ਹਾਂ, ਵੱਡੀ ਖਬਰ ਦੋਸਤੋ ਨਿਕਲ ਕੇ ਸਾਹਮਣੇ ਜੋ ਆ ਰਹੀ ਹੈ। ਜੀ ਹਾਂ, ਜਾਣਕਾਰੀ ਤੁਹਾਡੇ ਨਾਲ ਦੋਸਤੋ ਸਾਂਝੀ ਕਰਨ ਜਾ ਰਹੇ ਹਾਂ। ਮੁੰਬਈ ਏਅਰਪੋਰਟ ਤੇ ਇੱਕ ਵਿਦੇਸ਼ੀ ਮਹਿਲਾ ਯਾਤਰੀ ਨੂੰ ਕੋਕੇਨ ਦੀ ਖੇਪ ਸਮੇਤ ਗ੍ਰਿਫਤਾਰ ਕੀਤਾ ਗਿਆ। ਡਾਇਰੈਕਟਰ ਆਫ ਰੈਵਨਿਊ ਇੰਟੈਲੀਜੈਂਸ ਨੇ ਖੁਫੀਆ ਸੂਚਨਾ ਦੇ ਆਧਾਰ ਤੇ ਇਹ ਕਾਰਵਾਈ ਕੀਤੀ ਹੈ। ਇੱਕ ਵਿਦੇਸ਼ੀ ਔਰਤ ਕੋਲੋਂ ਉੱਨੀ ਕਰੋੜ ਉਨਾਸੀ ਲੱਖ ਰੁਪਏ ਦੀ ਕੋਕੇਨ ਬਰਾਮਦ ਹੋਈ ਹੈ। ਗ੍ਰਿਫਤਾਰ ਔਰਤ ਨੈਰੋਬੀ ਤੋਂ ਮੁੰਬਈ ਏਅਰਪੋਰਟ ਪਹੁੰਚੀ ਸੀ। ਉਸ ਕੋਲ ਸੀਰੀਆ ਲਿਓਨ ਦੀ ਨਾਗਰਿਕਤਾ ਹੈ ਅਤੇ ਨਾਲ ਹੀ ਮਿਲੀ ਸੂਚਨਾ ਦੇ ਆਧਾਰ ਤੇ ਡੀਆਰਆਈ ਅਧਿਕਾਰੀਆਂ ਨੇ ਛਤਰਪਤੀ ਸ਼ਿਵਾਜੀ ਮਹਾਰਾਜ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਇੱਕ ਵਿਦੇਸ਼ੀ ਔਰਤ ਦੇ ਸਮਾਨ ਦੀ ਤਲਾਸ਼ੀ ਲੈਣੀ ਸ਼ੁਰੂ ਕੀਤੀ। ਇਸ ਦੌਰਾਨ ਅਧਿਕਾਰੀਆਂ ਨੇ ਜੋ ਦੇਖਿਆ, ਉਹ ਹੈਰਾਨ ਕਰਨ ਵਾਲਾ ਸੀ। ਔਰਤ ਨੇ ਆਪਣੇ ਸਮਾਨ ਵਿੱਚ ਜੁੱਤੀਆਂ ਤੇ ਹੋਰ ਮੋਇਸਚਰਾਈਜ਼ਰ ਦੀਆਂ ਬੋਤਲਾਂ, ਸ਼ੈਂਪੂ ਅਤੇ ਡਿਓਡੋਰੈਂਟ ਆਦੀਆਂ ਆਦਿ ਬੋਤਲ ਰੱਖੀਆਂ ਸਨ ਤੇ ਤਲਾਸ਼ੀ ਦੌਰਾਨ ਇਹ ਸਾਰੀਆਂ ਵਸਤਾਂ ਅਸਧਾਰਨ ਤੌਰ ਤੇ ਭਾਰੀਆਂ ਸਨ। ਬਾਅਦ 'ਚ ਜਦੋਂ ਇਹਨਾਂ ਸਾਰੀਆਂ ਵਸਤਾਂ ਦੀ ਬਰੀਕੀ ਨਾਲ ਜਾਂਚ ਕੀਤੀ ਗਈ ਤਾਂ ਔਰਤ ਦੇ ਬੈਗ ਚੋਂ ਕੱਢੀਆਂ ਗਈਆਂ ਤੇ ਵੱਖ-ਵੱਖ ਬੋਤਲਾਂ ਤੇ ਜੁੱਤੀਆਂ ਵਿੱਚ ਛੁਪਾ ਕੇ ਰੱਖੇ ਚਿੱਟੇ ਪਾਊਡਰ ਵਰਗੀ ਕੋਈ ਚੀਜ਼ ਬਰਾਮਦ ਹੋਈ। ਜਦੋਂ ਫੀਲਡ ਟੈਸਟ ਕਿੱਟ ਦੀ ਵਰਤੋਂ ਕਰਕੇ ਚਿੱਟੇ ਪਾਊਡਰ ਦੀ ਜਾਂਚ ਕੀਤੀ ਤਾਂ ਸਮਾਨ ਵਿੱਚੋਂ ਕੋਕੇਨ ਮਿਲਿਆ ਤੇ ਔਰਤ ਦੇ ਬੈਗ 'ਚੋਂ ਕਰੀਬ ਇੱਕ ਪੁਆਇੰਟ ਨੌ ਸੱਤ ਨੌ ਕਿਲੋ ਸਫੇਦ ਪਾਊਡਰ ਯਾਨੀ ਕੋਕੇਨ ਬਰਾਮਦ ਹੋਈ ਹੈ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।